ਦਾਂਗੇ ਕਿ ਘਰੇ ਤੁਸੀਂ ਆਪਣੀ ਧਰਨ ਕਿੱਦਾਂ ਠੀਕ ਕਰ ਸਕਦੇ ਹੋ, ਪਲੱਸ ਇਹਨੂੰ ਆਪਾਂ ਠੀਕ ਵੀ ਕਰਕੇ ਦਿਖਾਵਾਂਗੇ।
ਘਰੇ ਤੁਸੀਂ ਖੁਦ ਬਖੁਦ ਕਿਵੇਂ ਕਰ ਸਕਦੇ?
ਖੁਦ ਹੀ ਠੀਕ ਕਰ ਲੈਣੀ ਆਪ, ਸਾਡੀ ਲੋੜ ਹੀ ਨਹੀਂ ਹੈ।
ਨਾ।
ਇਹ ਤਾਂ ਕੰਮ ਜ਼ਰੂਰੀ ਹੈ।
ਏਦਾਂ ਨਾ ਕਰੋ।
ਚਲੋ ਜੀ, ਹੈਗੀ ਹੈ।
ਜੀ।
ਹਲਕੀ ਸੀ।
ਅੱਛਾ, ਇਹ ਤਰੀਕਾ ਧਾਗੇ ਵਾਲਾ ਕਿਹੜਾ ਹੁੰਦਾ ਜੀ?
ਇਹ ਧਰਨ ਨੂੰ ਠੀਕ ਕਰਨ ਵਾਲਾ ਜਾਂ ਚੈੱਕ ਕਰਨ ਵਾਲਾ ਕਹਿ ਲਓ।
ਮੈਂ ਦੇਖਿਆ ਕਈ ਵਾਰ ਕਿ ਲੋਕ ਇਦਾਂ ਮਤਲਬ ਕਰਕੇ ਦੇਖਦੇ ਹੁੰਦੇ ਕਿ ਧਾਗੇ ਦੇ ਨਾਲ।
ਹਾਂ, ਬਿਲਕੁਲ ਬਿਲਕੁਲ। ਆਪਾਂ ਇਹ ਬੇਸਿਕਲੀ ਕੀ ਹੈ, distance to nipple should be same. ਇਹ ਨਹੀਂ ਹੈਗਾ, ਤਦੀ ਇਹ ਤੁਸੀਂ ਦੇਖੋਗੇ ਇਹ ਇੱਥੇ ਗਿਰ ਰਹੀ ਹੈ। ਅਗਰ ਇਹਨੂੰ ਇੱਥੋਂ ਚੱਕਦੇ ਆ ਤਾਂ ਇਹ ਵੱਡੀ ਹੋ ਰਹੀ ਹੈ। ਲਗਭਗ 1-2.5 ਉਂਗਲ ਦੀ ਧਰਨ ਇਹਨਾਂ ਨੂੰ ਹੈਗੀ ਆ।
ਹੈਗੀ ਆ।
ਹਾਂ, ਤੇ ਆਪਾਂ ਇਹਦੇ ਵਾਸਤੇ ਦੇਖੋ, ਆਪਾਂ ਐਕਸਰਸਾਈਜ਼ ਵੀ ਦੱਸ ਦਾਂਗੇ ਕਿ ਘਰੇ ਤੁਸੀਂ ਆਪਣੀ ਧਰਨ ਕਿੱਦਾਂ ਠੀਕ ਕਰ ਸਕਦੇ ਹੋ, ਪਲੱਸ ਇਹਨੂੰ ਆਪਾਂ ਠੀਕ ਵੀ ਕਰਕੇ ਦਿਖਾਵਾਂਗੇ।
ਘਰੇ ਤੁਸੀਂ ਖੁਦ ਬਖੁਦ ਕਿਵੇਂ ਕਰ ਸਕਦੇ?
ਖੁਦ ਹੀ ਠੀਕ ਕਰ ਲੈਣੀ ਆਪ, ਸਾਡੀ ਲੋੜ ਹੀ ਨਹੀਂ ਹੈ।
ਨਾ।
ਇਹ ਤਾਂ ਕੰਮ ਜ਼ਰੂਰੀ ਹੈ।
ਏਦਾਂ ਨਾ ਕਰੋ।
ਚਲੋ ਜੀ, ਹੱਥ ਅੱਗੇ ਰੱਖਣੇ ਹੈ, ਕੂਹਣੀਆਂ ਅੱਗੇ ਐ ਰੱਖ ਕੇ ਲੇਟਣਾ ਹੈ, ਕੂਹਣੀਆਂ ਮਿਲਾ ਲੈਣੀਆਂ ਅੱਗੇ ਪੂਰੀਆਂ, ਠੀਕ ਹੈ। ਥੋੜੀ ਜਿਹੀ ਅੱਗੇ ਲਿਆਓ ਕੂਹਣੀਆਂ ਹੋਰ, ਪੂਰਾ ਮਿਲਾਓ, ਐਗਜ਼ੈਕਟਲੀ ਸੇਮ ਜਗ੍ਹਾ ਲੈ ਕੇ ਆਣੀ ਹੈ ਔਰ ਹੱਥਾਂ ਦੀ ਹਥੇਲੀਆਂ ਤੇ ਰੱਖਣਾ ਬਸ। ਦੇਖੋ, ਇਹਦੇ ਨਾਲ ਤਿੰਨ ਚਾਰ ਕੰਮ ਇਕੱਠੇ ਹੀ ਹੋਏ ਨੇ। ਪਹਿਲੀ ਗੱਲ ਕਿ ਧਰਨ ਤਾਂ ਠੀਕ ਹੋਣੀ ਹੋਣੀ ਹੈ, ਉਸ ਤੋਂ ਬਾਅਦ ਗਰਦਨ, ਸਰਵਾਈਕਲ ਮਸਲਸ, ਜਿਹੜੀ ਕਿ ਕਹਿੰਦੇ ਨਾ ਸਪਾਈਨ ਸਿੱਧੀ ਹੋਈ ਹੈ, ਮਤਲਬ ਕਿ ਉਹ ਗਲਤ ਹੈ। ਸਪਾਈਨ ਦਾ ਕਰਵੇਚਰ ਇਹ ਹੁੰਦਾ ਹੈ, ਇਹੀ ਕਰਵੇਚਰ ਆ ਰਿਹਾ ਦੇਖੋ ਹੁਣ, ਠੀਕ ਹੈ। ਪਲੱਸ ਜਿਹੜੀ ਰੀੜ੍ਹ ਦੀ ਹੱਡੀ ਦੀ ਦਿੱਕਤ ਆ, ਉਹ ਵੀ ਠੀਕ ਹੋਏਗੀ। ਆਪਾਂ ਹੁਣ ਇਹਦੇ ਨਾਲ ਨਾਲ ਕੀ ਕਰਨਾ ਹੈ, ਟੰਗਾ ਫੋਲਡ ਕਰਾ ਦੇਣੀ ਹੈ ਪੇਸ਼ੈਂਟ ਦੀਆਂ। ਇਹਦੇ ਨਾਲ ਵਿਦਇਨ 5 ਮਿੰਟਸ ਧਰਨ ਆਪਣੀ ਜਗ੍ਹਾ ਤੇ ਆ ਜਾਏਗੀ। ਸਵੇਰੇ ਉੱਠ ਕੇ ਖਾਲੀ ਪੇਟ ਤੁਸੀਂ ਇਹ ਕਰ ਲਓ ਤੇ ਤੁਸੀਂ ਇਹਦਾ ਇਫੈਕਟ ਆਪੇ ਦੇਖੋਗੇ। ਹੁਣ ਇਹ 2 ਮਿੰਟ ਚ ਆਪਾਂ ਤੁਹਾਨੂੰ ਇਹ ਪੇਸ਼ੈਂਟ ਵੀ ਦਿਖਾਵਾਂਗੇ ਕਿ ਧਰਨ ਆਪਣੇ ਆਪ ਬਿਨਾਂ ਹੱਥ ਲਗਾਏ ਠੀਕ ਆ ਜਾਏਗੀ।
ਜੇ ਮੰਨ ਲਓ ਸਾਨੂੰ ਧਰਨ ਨਹੀਂ ਵੀ, ਮੈਂ ਕਹਿੰਦਾ ਫਿਰ ਅਸੀਂ ਵੈਸੇ ਵੀ ਕਰ ਲਿਆ ਕਰੀ ਸਵੇਰੇ ਉੱਠ ਕੇ।
ਵੈਸੇ ਕਰ ਲਿਆ ਕਰੋ, ਧਰਨ ਵੀ ਠੀਕ ਰਹੇਗੀ, ਸਰਵਾਈਕਲ ਵੀ ਠੀਕ, ਬੈਕ ਪੇਨ ਵੀ ਠੀਕ, ਪੇਟ ਵੀ ਠੀਕ। ਹੋਰ ਕੀ ਚਾਹੀਦਾ ਆਪਾਂ ਨੂੰ?
ਇਹ ਕਰਨਾ ਕਿੱਥੇ, ਬੈੱਡ ਤੇ ਕਿ ਫਰਸ਼ ਤੇ ਕਿ ਕਿਵੇਂ?
ਆਰੋਗਯ ਤਾਂ ਚਾਹੀਦਾ ਹੈ। ਫਰਸ਼ ਤੇ, ਬੈੱਡ ਤੇ, ਜਿੱਥੇ ਮਰਜ਼ੀ ਕਰ ਲਓ ਭਾਜੀ।
ਜਿਵੇਂ ਜੀ ਲੱਗੇ।
ਜਿੱਦੇ ਮਰਜ਼ੀ ਕਰ ਲਓ, ਜਿਹੜੀ ਜਗ੍ਹਾ ਮਿਲੇ ਉੱਥੇ ਕਰ ਲਓ। ਖਾਲੀ ਪੇਟ ਕਰੋਗੇ ਤਾਂ ਜ਼ਿਆਦਾ ਵਧੀਆ, ਕਿਉਂਕਿ ਧਰਨ ਦਾ ਕੰਮ ਹੈ ਤਾਂ ਖਾਲੀ ਪੇਟ ਹੋਣਾ ਚਾਹੀਦਾ।
ਖਾਲੀ ਪੇਟ ਹੋਣਾ ਚਾਹੀਦਾ, ਮਤਲਬ ਸਵੇਰੇ ਸਵੇਰੇ ਕਰ ਲਓ।
ਸਵੇਰੇ ਸਵੇਰੇ ਖਾਲੀ
ਸੋ ਪਹਿਲੀ ਗੱਲ ਤਾਂ ਇਹ ਹੈ ਕਿ ਡਾਕਟਰ ਸਾਹਿਬ ਦਾ ਧੰਨਵਾਦ ਕਰੋ, ਕਹਿੰਦੇ ਸਾਡੇ ਕੋਲ ਆਉਣ ਦੀ ਲੋੜ ਨਹੀਂ ਆ, ਘਰੇ ਬੈਠੇ ਆਪਣੀ ਧਰਨ ਠੀਕ ਕਰ ਲਓ। ਤੇ ਉਹਦੇ ਨਾਲ ਨਾਲ ਤੁਹਾਨੂੰ ਹੋਰ ਕੁਝ, ਤੁਹਾਡੀ ਗਰਦਨ ਦੀ ਪੇਨ, ਸਰਵਾਈਕਲ ਦੀ ਪੇਨ ਹੋ ਗਈਆਂ ਆ, ਬੈਕ ਪੇਨ ਹੋ ਗਈ, ਕਿਉਂਕਿ ਬੈਕਬੋਨ ਸਿੱਧੀ ਨਹੀਂ ਹੁੰਦੀ ਡੈਫੀਨੇਟਲੀ, ਕਿਉਂਕਿ ਸਾਡੀ ਜਿਹੜੀ ਬੈਕ
ਸਾਡਾ ਆਪਾਂ ਝੁੱਕ ਕੇ ਬਹਿੰਦੇ ਹਾਂ। ਤੁਸੀਂ ਦੇਖੋ, ਆਪਾਂ ਹੁਣ ਵੀ ਗੱਲ ਕਰ ਰਹੇ ਹਾਂ, ਆਹ ਦੇਖੋ, ਆਹ ਜਿਹੜਾ ਪੋਸਚਰ ਹੈ, ਪੋਸਚਰ ਹੀ ਟੇਢਾ ਹੈ।
ਪੋਸਚਰ।
ਸਾਰਾ ਕੰਮ ਆਪਾਂ ਝੁੱਕ ਕੇ ਕਰਨਾ ਹੈ। ਐ ਕਰਕੇ ਕਿਹੜਾ ਕੰਮ ਕਰਦੇ ਹਾਂ ਆਪਾਂ? ਕੋਈ ਵੀ ਨਹੀਂ ਕਰਦੇ ਦੋਸਤ।
ਜੇ ਧਰਨ ਦੀ ਜਿਹੜੀ ਦਰਦ ਹੁੰਦੀ ਹੈ ਕਹਿੰਦੇ, ਉਹ ਦਰਦ ਹੁੰਦੇ ਟਾਈਮ ਵੀ, ਉਸ ਟਾਈਮ ਵੀ ਕਰ
ਉਸ ਟਾਈਮ ਵੀ ਕਰ ਸਕਦੇ। ਦਰਦ ਦੀ ਦਰਦ ਅਗਰ ਹੋਏਗੀ, ਪੇਟ 'ਚ ਦਰਦ ਹੋਏਗਾ, ਕੋਈ ਦਿੱਕਤ ਹੋਏਗੀ, ਧਰਨ ਨਾਲ ਬਹੁਤ ਸਾਰੀ ਬਿਮਾਰੀਆਂ ਹੁੰਦੀਆਂ ਦੋਸਤ।
ਲੋਕੀ ਆਪਾਂ ਇੱਕੋ ਹੀ ਗੱਲ ਸੋਚਦੇ ਹਾਂ ਕਿ ਪੇਟ 'ਚ ਦਰਦ ਹੋਏਗਾ ਜਾਂ ਇੰਡਾਈਜੈਸ਼ਨ ਹੋਏਗੀ ਜਾਂ ਖਾਣੇ ਤੋਂ ਬਾਅਦ ਟੱਟੀਆਂ ਲੱਗ ਜਾਣਗੀਆਂ। ਇਹ ਚੀਜ਼ ਹੁੰਦੀ। ਕਈਆਂ ਨੂੰ ਕ੍ਰੋਨਿਕ ਜਿਨ੍ਹਾਂ ਨੂੰ ਹੋ ਜਾਂਦੀ, ਉਹਨਾਂ ਨੂੰ ਇਹ ਤਕਲੀਫ ਨਹੀਂ ਹੁੰਦੀ। ਮਗਰ ਜਦੋਂ ਬਾਡੀ ਦੀ, ਜਿੱਦਾਂ ਗੱਡੀ ਦੀ ਅਲਾਈਨਮੈਂਟ ਹੈ, ਉਦਾਂ ਹੀ ਧਰਨ ਆਪਣੀ ਬਾਡੀ ਦੀ ਅਲਾਈਨਮੈਂਟ ਹੈ। ਤਾਂ ਅਗਰ ਧਰਨ ਠੀਕ ਰਹੂਗੀ, ਬਾਡੀ ਸਹੀ ਚੱਲੂਗੀ, ਨਹੀਂ ਤਾਂ ਡਿਸਕਾਂ ਘਿਸਣੀਆਂ ਸ਼ੁਰੂ ਹੋ ਜਾਣਗੀਆਂ, ਗੋਡੇ ਘਿਸਣੇ ਸ਼ੁਰੂ ਹੋ ਜਾਣਗੇ, ਗੋਡਿਆਂ 'ਚ ਦਰਦ ਰਹੂਗਾ, ਅਲਾਈਨਮੈਂਟ ਖਰਾਬ ਹੋ ਜਾਏਗੀ ਬਾਡੀ ਦੀ। ਸਿੱਧਾ ਹੋ ਜਾ ਭਾਜੀ, ਹੁਣੇ ਦਿਖਾ ਦਿੰਦੇ ਤੁਹਾਨੂੰ। ਆਓ ਮੈਡਮ, ਚੈੱਕ ਕਰੋ ਜਰਾ, ਆਪਕੋ ਪਤਾ ਚੱਲ ਜਾਏਗਾ। ਜਿੱਦਾਂ ਆਪਾਂ ਗੱਡੀ ਦੀ ਸਰਵਿਸ ਅਲਾਈਨਮੈਂਟ ਕਰਾਉਂਦੇ ਆ ਨਾ, ਹਰ 5000 ਦੇ ਵਿੱਚ ਟਾਇਰ ਰੋਟੇਸ਼ਨ, ਨਾਲ ਹੀ ਅਲਾਈਨਮੈਂਟ, ਬੈਲੈਂਸਿੰਗ, ਉਦਾਂ ਹੀ ਸਰੀਰ ਦੀ ਬੈਲੈਂਸਿੰਗ ਕਰਨੀ ਜ਼ਰੂਰੀ ਹੈ। ਅਗਰ ਨਹੀਂ ਕਰਾਂਗੇ, ਕੀ ਹੋਊਗਾ? ਤੁਹਾਡੇ ਸਾਹਮਣੇ ਹੈ, ਅੱਜ ਦੀ ਡੇਟ 'ਚ ਹਰ ਬਿਮਾਰੀ ਆਪਾਂ ਨੂੰ ਲੱਗ ਰਹੀ ਹੈ। ਆ ਦੇਖੋ, ਹੁਣ ਤੁਸੀਂ ਦੇਖ ਸਕਦੇ ਹੋ।
ਓ।
ਤੁਹਾਡੇ ਸਾਹਮਣੇ ਆਪਾਂ ਹੱਥ ਲਾਇਆ ਹਜੇ ਤਾਂ ਪੇਸ਼ੈਂਟ ਨੂੰ ਹੱਥ ਹੀ ਨਹੀਂ ਲਾਇਆ, ਦੇਖ ਲਓ।
ਬਿਲਕੁਲ ਬਿਲਕੁਲ।
2 ਮਿੰਟ ਦੀ ਗੇਮ ਹੈ, ਇਸ ਤੋਂ ਜ਼ਿਆਦਾ ਦੀ ਗੇਮ ਵੀ ਨਹੀਂ ਹੈ।
ਯਾਨੀ ਕਿ ਅੱਛਾ, ਇਹ ਤੁਸੀਂ ਘਰੇ ਬਹਿ ਕੇ ਆਪਣੇ ਆਪ ਹੀ ਕਰ ਸਕਦੇ ਹੋ। ਅੱਛਾ, ਇਹਦਾ ਵੀ ਇਹ ਵੀ ਹੈ ਕਿ ਕੋਈ ਪੱਕਾ ਇਲਾਜ ਵੀ ਇਹਦਾ ਹੁੰਦਾ ਜੀ ਕਿ ਮੰਨ ਲਓ
ਪੱਕਾ ਇਲਾਜ ਧਰਨ ਦਾ ਕੋਈ ਨਹੀਂ ਹੈ। ਜ਼ਿਆਦਾਤਰ ਕਈ ਲੋਕੀ ਕੀ ਕਰਦੇ ਆ, ਅੰਗੂਠਿਆਂ 'ਚ ਕੋਈ ਛੱਲਾ ਜਿਹਾ ਪਾ ਦੇਣਗੇ।
ਹਾਂ, ਧਾਗਾ ਬੰਨ ਲੈਂਦੇ।
ਧਾਗਾ ਬੰਨ ਦਿੰਦੇ ਆ, ਜਿਹਦੇ ਨਾਲ ਥੋੜੀ ਸਟੇਬਲ ਹੋ ਜਾਂਦੀ ਹੈ, ਬਟ ਪੱਕਾ ਇਲਾਜ ਕੋਈ ਨਹੀਂ ਹੈ ਦੋਸਤ ਇਹਦਾ। ਇਹ ਆਪਾਂ ਗਲਤ ਮਲਤ ਕੋਈ ਚੀਜ਼ ਖਾਵਾਂਗੇ, ਭਾਰੀ ਸਮਾਨ ਚੱਕਾਂਗੇ, ਕਈ ਵਾਰ ਸੀੜੀਆਂ ਚੜ੍ਹਨ ਤੇਜ਼ ਤੇਜ਼ ਚੜ ਜਾਂਦੀਆਂ, ਪੈਰ ਐ ਜ਼ੋਰ ਦੀ ਮਾਰਾਂਗੇ ਤਾਂ ਵੀ ਚੜ ਸਕਦੀ ਹੈ।
ਹੂੰ ਹੂੰ ਹੂੰ
ਤਾਂ ਆਪਾਂ ਧਿਆਨ ਰੱਖਣਾ ਇਹ ਚੀਜ਼ਾਂ ਦਾ। ਜਦੋਂ ਵੀ ਧਰਨ ਆਪਣੀ ਅਗਰ ਜ਼ਿਆਦਾ ਹਿਲਦੀ ਹੈ ਤਾਂ ਇਹ ਚੀਜ਼ਾਂ ਨਹੀਂ ਕਰਨੀਆਂ। ਤੇ ਥੋੜੇ ਦਿਨ ਅਗਰ ਰੈਗੂਲਰ ਸਵੇਰੇ ਦੁਪਹਿਰ ਅਗਰ ਆਪਣੀ ਜ਼ਿਆਦਾ ਚੜ੍ਹਦੀ ਹੈ ਤਾਂ ਦਿਨ ਚ ਦੋ ਵਾਰੀ, ਤਿੰਨ ਵਾਰੀ ਵੀ ਐਕਸਰਸਾਈਜ਼ ਕਰ ਸਕਦੇ।
ਉਹਨੂੰ ਵਧਾ ਦਿਓ, ਪ੍ਰੈਕਟਿਸ ਵਧਾ ਦਿਓ।
ਹੋਰ ਵੀ ਐਕਸਰਸਾਈਜ਼ ਨੇ, ਮੈਂ ਇਹ ਬੇਸਿਕ ਐਕਸਰਸਾਈਜ਼ ਦੱਸਦਾ ਜਿਹੜੀ ਕਿ ਬਹੁਤ ਈਜ਼ੀ ਹੈ ਕਰਨੀ।
ਅੱਛਾ, ਇਹਦੇ 'ਚ ਸਾਨੂੰ ਮਤਲਬ ਕੋਈ ਦਵਾਈ ਖਾਣ ਦੀ ਲੋੜ ਨਹੀਂ ਹੈ?
ਦਵਾਈ ਖਾਣ ਦੀ ਲੋੜ ਨਹੀਂ ਹੈ, ਇਹੀ ਨਾਲ ਤੁਸੀਂ ਠੀਕ ਹੋ ਜਾਓਗੇ, ਸੈੱਟ ਹੋ ਜਾਓਗੇ।